ਸਤਿ ਸ਼੍ਰੀ ਅਕਾਲ। ਇਸ ਟਾਈਮ ਦੀ ਵੱਡੀ ਤਾਜ਼ਾ ਅਪਡੇਟ, ਬਾਦਲ ਤੋਂ ਕਾਲਚਰਾਣੀ ਰੋਡ ਦੇ ਵਿਚਾਲੇ ਹੋਇਆ ਵੱਡਾ ਐਕਸੀਡੈਂਟ। ਐਕਸੀਡੈਂਟ ਦੇ ਵਿੱਚ ਇੱਕ ਜਣਾ ਹੋਇਆ ਜ਼ਖਮੀ। ਬੱਸ ਦੇ ਵਿੱਚ ਜੋ ਪਰਾਲੀ ਦੀਆਂ ਗੱਠਾਂ ਨਾਲ ਹੋਈ ਟਕਰਾਅ ਤੋਂ ਬਾਅਦ ਸ਼ੀਸ਼ੇ ਟੁੱਟ ਜਾਣ ਤੋਂ ਬਾਅਦ ਇੱਕ ਜਣੇ ਦੇ ਹੱਥ ਤੇ ਗੰਭੀਰ ਚੋਟ ਲੱਗ ਗਈ ਹੈ, ਜਿਹਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਗਿਆ। ਰਘੁਰਾਜ ਬੱਸ ਦੇ ਡਰਾਈਵਰ ਅਤੇ ਟਰੈਕਟਰ ਦੇ ਡਰਾਈਵਰਾਂ ਨੇ ਦੱਸਿਆ ਕਿ ਜਿਹੜੀ ਇੱਕੋ ਦਮ ਟਰੈਕਟਰ ਦੇ ਚਾਲਕ ਨੇ ਇੱਕੋ ਦਮ ਵਿਚਾਲੇ ਵਿੱਚ ਕੱਟਤੀ ਤਾਂ ਬੱਸ ਨਾਲ ਗੁਜ਼ਰਦੀ ਪਈ ਸੀ ਤਾਂ ਉਹਦੇ ਨਾਲ ਟਕਰਾਈ ਤਾਂ ਉੱਥੇ।
ਬਾਈ ਤੁਹਾਡਾ?
ਰਾਮ ਕਮਲ।
ਕੀ ਗੱਲ ਹੋਈ ਹੈ ਬਾਈ?
ਮਤਲਬ ਆਹ ਟਰਾਲੀ ਘੁਮਾਤੀ ਮੂਹਰੇ ਜੀ।
ਹਾਂ।
ਤੇ ਸੱਤ ਅੱਠ ਸ਼ੀਸ਼ੇ ਫੁੱਟ ਗਏ, ਸਵਾਰੀ ਤੇ ਹਜੇ ਬੱਚਾ ਰਹਿ ਗਈ, ਇੱਕ ਦੇ ਵੱਜੀ ਹੈ ਜੀ ਹੱਥ।
ਠੀਕ ਹੈ। ਇਹ ਕਿੱਧਰੋਂ ਆ ਰਹੀ ਸੀ ਬੱਸ, ਕਿੱਧਰ ਜਾ ਰਹੀ ਸੀ?
ਇਹ ਗਿੱਦੜਬਾਹਾ ਜਾਂਦੀ ਜੀ, ਬਠਿੰਡੇ ਤੋਂ ਆਈ। Lambi.
ਸਪੀਡ ਤੁਹਾਡੀ ਬੱਸ ਦੀ ਤੇਜ਼ ਸੀ?
ਨਹੀਂ, ਜਮਾਂ ਹੌਲੀ ਸੀਗੀ। ਅਸੀਂ ਦਰਖਤ ਤੋਂ ਬਚਾਈ ਹਵਾ ਦੀ।
ਵਿੱਚ ਸਵਾਰੀਆਂ ਬਾਈ ਕਿੰਨੀਆਂ ਕੁ?
ਸਵਾਰੀਆਂ ਹੈਗੀਆਂ 35 ਕੁ ਸਵਾਰੀਆਂ ਸੀ।
ਕੋਈ ਸਵਾਰੀਆਂ ਦਾ ਨੁਕਸਾਨ?
ਸਵਾਰੀ ਇੱਕ ਦੀ ਵੱਜੀ ਹੱਥ।
ਮੈਂ ਕਿੱਧਰੋਂ ਜ਼ਿਆਦਾ ਸਪੀਡ ਨਾਲ, ਬੱਸ ਸਪੀਡ ਨਾਲ ਆਈ ਨੇ?
ਰਾਜਦੀਪ ਸਿੰਘ। ਨਾ ਸਰ, ਹੌਲੀ ਆਈ ਜਾਂਦਾ, ਇਹ ਤਾਂ ਇੰਨਾ ਭੱਜਦਾ ਹੀ ਨਹੀਂਗਾ।
ਹਾਂ।
ਜਿੰਨਾ ਤੁਸੀਂ ਦੱਸੀ ਜਾਂਦੇ ਨਾ, ਇੰਨਾ ਨਹੀਂ ਭੱਜਦਾ ਇਹ।
ਫਿਰ ਬੱਸ ਸਪੀਡ ਤੇ ਸੀਗੀ?
ਬੱਸ ਨੇ ਕੋਲੇ ਆ ਕੇ ਹਾਰਨ ਦਿੱਤਾ ਹੈਗਾ ਤੇ ਜਦੋਂ ਬੱਸ ਜੋ ਲੰਘ ਗਈ ਤੇ ਮੱਲੋ ਮੱਲੀ ਤੇ ਜਾਂਦਾ ਬੰਦਾ ਹੈਗਾ, ਜਦੋਂ ਵੀ ਕੋਲੇ ਆ ਕੇ ਹਾਰਨ ਦੇ ਦੇ ਵੀ ਪਤਾ ਨਹੀਂ ਲੱਗਦਾ ਕਿੱਡੀ ਕੀ ਚੀਜ਼ ਹੈਗੀ।
ਇਹਦਾ ਲਾਇਸੈਂਸ ਹੈਗਾ ਤੇਰੇ ਕੋਲ? ਕਾਗਜ਼ ਪੂਰੇ ਹੈ ਤੇਰੇ?
ਹਾਂ ਹੂੰ।
ਦਸ ਕੋਲੇ ਆ।
ਹਾਂ ਹਾਂ, ਹੈ ਹੁਣ ਹੈ ਨਹੀਂਗਾ, ਘਰੇ ਪਿਆ ਬਾਈ।
ਹਾਂ ਬਾਈ, ਆਹ ਦੇਖੋ ਜਗ੍ਹਾ ਕਿੰਨੀ ਕੁ ਰਹਿ ਗਈ, ਬੰਦਾ ਕਿੱਥੇ ਟਪਾਵੇ ਬੱਸ। ਆਹ ਦੇਖੋ, ਅੱਧ ਅੱਧ ਚੋਂ ਬਾਹਰ ਆ ਗੱਠਾਂ ਸਾਰੀਆਂ। ਇਹਨਾਂ ਪਹਿਲਾਂ ਇੱਕ ਚਿੰਤੀ ਚਲਾਏ ਲੱਗੀਆਂ ਹੁੰਦੀਆਂ, ਸਾਈਡ ਦਿੱਤੀ ਹੁੰਦੀ, ਬੱਸ ਆਰਾਮ ਨਾਲ ਟੱਪਦੀ ਸੀ, ਟਰੱਕ ਵੀ ਟੱਪਦਾ ਸੀਗਾ। ਇਹ ਵਿਚਾਲੇ ਲਈ ਆਉਂਦੇ ਆ। ਇੱਧਰ ਵੀ ਦਰਖਤ ਆ, ਬੰਦਾ ਇੱਧਰ ਇੱਧਰ ਮੋੜੇ ਕਿ ਇੱਧਰ ਕਿੱਧਰ ਹੀ ਟਪਾਵੇ ਬੱਸ।
ਆਹ ਤਾਂ ਹਜੇ ਹੁਣ ਸਾਈਡ ਤੇ ਕੀਤਾ।
ਹਾਰਨ ਮਾਰਿਆ ਸੀ ਇਹਨਾਂ ਨੇ, ਪਹਿਲਾਂ ਤਾਂ ਇੱਧਰ ਕਰ ਲਿਆ, ਫਿਰ ਇੱਕਦਮ ਕੱਟ ਮਾਰਿਆ, ਫਿਰ ਸ਼ੀਸ਼ੇ ਫੁੱਟੇ। ਅੱਧੀ ਬੱਸ ਟੱਪ ਗਈ ਸੀ ਅੱਗੇ ਨੂੰ, ਅੱਧੀ ਬੱਸ ਤੋਂ ਸ਼ੀਸ਼ੇ ਬਾਅਦ 'ਚ ਫੁੱਟੇ ਆ।